ਮੈਂ ਸਭ ਦਿੱਲੀ ਜਾ ਕੇ ਆਇਆ ਹੁਣ ਦਿੱਲੀ ਦੇ ਵਿੱਚ ਕੀ ਪ੍ਰਪੋਜ਼ਲਾਂ ਕੀ ਰੱਖੀਆਂ ਸੀ ਕਿ ਕੀ ਬਣ ਮਤਰੀ ਹੋ ਗਿਆ ਤੇ ਪੰਜਾਬ ਦੇ ਲਈ ਕੀ ਕੀ ਲੈ ਕੇ ਆਇਆ ਅ ਮਾਨ ਜੋ ਖੇਤੀਬਾੜੀ ਮੰਤਰੀ ਭਾਰਤ ਸਰਕਾਰ શ્રી ਸ਼ਿਵਰਾਜ ਸਿੰਘ ਜੀ ਚੋਹਾਨ ਸਾਹਿਬ ਨਾਲ ਲੋਕਤਨ ਪਹਿਲਾਂ ਮੇਰੀ ਮੁਲਾਕਾਤ ਹੋਈ ਸੀ ਉਸ ਵੇਲੇ ਪੰਜਾਬ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਹੋਣ ਜਿਹੜੀਆਂ ਖੇਤੀਬਾੜੀ ਨਾਲ ਜੁੜੀਆਂ ਉਹ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਨੇ ਮੁੱਖ ਮੰਤਰੀ ਸਾਹਿਬ ਹੋਣਾ ਨੇ ਉਹਨਾਂ ਦੀ ਹਦਾਇਤ ਸੀ ਕਿ ਕਿਸਾਨੀ ਲਈ ਵੱਧ ਤੋਂ ਵੱਧ ਕੀਤਾ ਜਾਵੇ ਤੋ ਇਕ ਤਾਂ ਸਾਡੀ ਜਿਹੜੀ iracial ਦੀ ਮੁੱਖ ਸਮੱਸਿਆ ਹੈ ਉਹਦੇ ਤੇ 500 ਕਰੋੜ ਰੁਪਈਆ ਅਸੀਂ ਲਾਉਣਾ ਹੈ ਇਸ ਵਾਰੀ ਉਹਦੇ ਚੋ 60 40 ਦੀ ਰੇਸ਼ਿਓ ਕਰਦੀ ਪਿਛਲੇ ਵਰਿਆਂ ਚ ਹੋਇਆ ਕਰਦੇ ਸੀ ਕਿ ਸੈਂਟਰ ਗਵਰਨਮੈਂਟ ਦਿੰਦੀ ਸੀ ਜਿਹਦੇ ਨਾਲ ਅਸੀਂ ਕਿਸਾਨਾਂ ਨੂੰ ਥੰਦ ਦਿੰਦੇ ਸਾਂ ਉਹਦੇ ਚ ਸਬਸਿਡੀ ਹੁੰਦੀ ਸੀ ਤੇ ਉਸ ਤੋਂ ਇਲਾਵਾ ਮੈਂ ਉਹਨਾਂ ਨੂੰ ਇਹ ਬੇਨਤੀ ਕੀਤੀ ਸੀ ਵੀ ਇਹ ਕਿਉਂਕਿ ਸਾਰੇ ਲੋਕਾਂ ਲਈ ਥੰਦ ਨਹੀਂ ਹੁੰਦੇ ਉਪਲਬਧ ਜੇ ਆਪਾਂ ਪਰ ਇਕੜ ਕੰਪਨਸੇਸ਼ਨ ਕਰ ਦਈਏ ਇਹਦੇ ਨਾਲ ਸਾਰੇ ਕਿਸਾਨ ਇਸ ਪਰਾਲੀ ਨੂੰ ਇਹਦੀ ਸੰਭਾਲ ਕਰ ਲੈਣਗੇ ਇਹਨੂੰ ਕਿਸੇ ਥਾਂ ਹੋਰ ਵਰਤੋਂ ਕਰ ਲੈਣਗੇ ਇਹਦੀ ਖਾਦ ਵੀ ਬਣ ਸਕਦੀ ਹੈ ਪਰ ਥੋੜਾ ਆਪਾਂ ਨੂੰ ਕਰਨਾ ਪੈਣਾ ਤਾਂ ਮੈਂ ਉਹਨਾਂ ਨੂੰ ਕਿਹਾ ਸੀ ਕਿ ਜੇ 2500 ਰੁਪਏ ਆਪਾਂ ਰੇਕੜਾ ਆਪਾਂ ਇਹਨਾਂ ਨੂੰ ਦੇਣ ਲੱਗ ਜਾਈਏ ਉਹ ਕਹਿੰਦੇ ਸੀ ਇਸ ਤਰ੍ਹਾਂ ਦੀ بجائے ਮੈਂ ਦੇਖਦਾ ਹਾਂ ਵੀ ਜ਼ਰੂਰ ਮਦਦ ਕਰੀ ਜਾਈਉ ਜਿਹੜੇ ਪਰਾਲੀ ਸੰਭਾਲਣਗੇ ਉਹਨਾਂ ਵਾਸਤੇ ਉਹ ਜਿਹੜੇ ਉਹਨਾਂ ਦੇ ਬੰਡਲ ਜੇ ਬੈਦਦੇ ਆ ਜਿਹੜਾ ਉਹ ਉਸ ਮੁਤਾਬਕ ਵੀ ਉਹ ਗਿਣਤੀ ਦੇ ਨਾਲ ਵੀ ਕਿੰਨੇ ਕੁ ਦੇ ਕੇ ਗਿਆ ਕਿੰਨੇ ਸਵਾਲ ਕੀ ਗਿਆ ਉਸ ਮੁਤਾਬਕ ਕੁਝ ਨਾ ਕੁਝ ਸੋਚਦੇ ਆ ਵੀ ਸਾਨੂੰ ਵੀ ਇਸ ਗੱਲ ਦਾ ਕਿ ਧੂਆਂ ਜਿਹੜੀ ਸਮੱਸਿਆ ਤੇ ਜ਼ਿਆਦਾ ਇਹ ਪਰਾਲੀ ਦੇ ਨਾਲ ਲੱਗ ਜਾਂਦਾ ਉਸ ਲਈ ਚੋਹਾਨ ਸਾਹਿਬ ਬਹੁਤ ਸੁਲਝੇ ਹੋਏ ਇਨਸਾਨ ਚਾਰ ਵਾਰੀ ਉਹ ਮਧ ਪ੍ਰਦੇਸ਼ ਦੇ ਮੁੱਖ ਮੰਤਰੀ ਰਹੇ ਬੜੇ ਸਹਿਜ ਹੋ ਕੇ ਨੇ ਸਾਰੀ ਗੱਲਬਾਤ ਨੂੰ ਸੁਣਿਆ ਇਹ ਤੋਂ ਇਲਾਵਾ ਸਾਡੇ 81-82 ਕਰੋੜ ਰੁਪਈਆ ਜਿਹੜਾ ਆਰ ਕੇ ਬੀ ਵਾਈ ਦਾ ਜਿਹੜਾ ਸਾਡੀ ਆ ਖੇਤੀ ਕਿਸਾਨ ਜਿਹੜੀ ਹੈਗੀ ਵਿਕਾਸ ਯੋਜਨਾ ਰਾਸ਼ਟਰੀ ਵਿਕਾਸ ਯੋਜਨਾ ਉਹਦਾ ਸੀ ਉਹ ਵੀ ਕਹਿੰਦੇ ਵੀ ਜਲਦੀ ਕਰਦੇ ਇੱਕ ਸਾ ਸਾ ਸਾਡੀ ਜਿਹੜੀ ਇਸ ਤੇ ਸਟ੍ਰੈਟਜੀ ਬਣਾਉਂਦੇ ਆ ਤੇ ਹੋਰ ਆ ਉਸ ਲਈ ਵੀ ਉਹਨਾਂ ਨੇ ਜਿਹੜੀ ਨਵੀਂ ਸ਼ੁਰੂ ਹੋ ਗਈ ਫਾਈਲ ਉਹਨਾਂ ਨੇ ਪ੍ਰਵਾਨ ਕਰ ਲਈ ਜਿੱਦੀ ਕਰਾੜ ਦਿਆ ਕਰਨੀ ਉਹ ਰੈਗੂਲਰ ਹੋ ਜਾਏਗੀ ਔਰ ਇਸ ਤੋਂ ਇਲਾਵਾ ਜਿਹੜੀ ਖਾਦ ਆਉਣ ਚ ਬੜੀ ਆਏ ਵਾਰੀ ਜਿਹੜਾ ਜਦੋਂ ਸਾਨੂੰ ਡੀਪੀ ਦੀ ਲੋੜ ਆ ਉਹਨੂੰ ਪਿੱਛੇ ਕਰ ਦਿੰਦੇ ਆ ਜਦੋਂ ਯੂਰੀਆ ਦੀ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਉਹਨਾਂ ਨੇ ਮੰਨਿਆ ਵੀ ਪੰਜਾਬ ਜਿਹੜਾ ਅਨਾਜ ਦੇ ਪੂਰ ਵਿੱਚ ਬਹੁਤ ਵੱਡਾ ਹਿੱਸਾ ਪਾਉਂਦਾ ਇਸ ਗੱਲ ਦਾ ਅਸੀਂ ਖਿਆਲ ਰੱਖਾਂਗੇ ਅਸੀਂ ਉਹਦੀ ਉਹਨਾਂ ਨੇ ਅਫਸਰਾਂ ਨੂੰ ਨਾਲ ਦੀ ਨਾਲ ਹਦਾਇਤਾਂ ਕਰ ਦਿੱਤੀਆਂ ਸਾਨੂੰ ਵੀ ਪੰਜਾਬ ਨੂੰ ਇਹੋ ਜੀ ਗੱਲ ਆਵੇ ਤੁਸੀਂ ਇਸ ਗੱਲ ਨੂੰ ਆਪਣੇ ਸੈਕਟਰੀ ਨੂੰ ਕਹੋ ਦੂਸਰੇ ਨੂੰ ਲੈਟਰ ਕੱਢ ਦਿਓ ਕਿ ਉਹਨਾਂ ਦੀ ਡਿਮਾਂਡ ਆਉਂਦੀ ਹੈ ਉਸ ਹਮਤਾਲ ਸਾਨੂੰ ਮਿਲ ਜਾਣੀ ਚਾਹੀਦੀ। ਫਸਲ ਬਿੰਦ ਨੂੰ ਲੈ ਕੇ ਜਿਹੜਾ ਹੈਗਾ ਉਹਦੇ ਬਾਰੇ ਵੀ ਗੱਲ ਹੋਈ ਸੀ ਉਹਦੇ ਤੇ ਸਾਢੇ 17000 ਪਰ ਹੈਕਟੇਅਰ ਜਿਹੜਾ 7000 ਪਰ ਏਕੜ ਉਹ ਉਹਨਾਂ ਨੇ ਕਿਹਾ ਵੀ ਅਸੀਂ ਦੇ ਲਈ ਦੇਵਾਂਗੇ ਛੇ ਦੀ ਕੋਈ ਝੋਨੇ ਦੀ بجائے ਕੋਈ ਹੋਰ ਫਸਲ ਬੀਜਦਾ ਤੇ ਉਹਦੇ ਲਈ ਜਿਉ ਨੂੰ ਛੱਡਦਾ ਉਸ ਪਾਸੇ। ਔਰ ਜਿਹੜੀ ਗੱਲਬਾਤ ਬੜੀ ਸਾਰਥਕ ਢੰਗ ਨਾਲ ਤੇ ਚੰਗੀ ਹੋਈ ਹੈ। ਉਹਨਾਂ ਨੇ ਪਰੋਸਾ ਦਿੱਤਾ ਉਹ ਕਹਿੰਦੇ ਫੇਰ ਵੀ ਕੋਈ ਸਮੱਸਿਆ ਹੋਵੇ ਜਦੋਂ ਮਰਜ਼ੀ ਆ ਕੇ ਲੈ ਲੈ ਆਇਓ ਉਹਦੇ ਹੱਲ ਕੱਢੋ ਲਈ ਆਪਾਂ ਬੈਠ ਕੇ ਯਤਨ ਕਰਾਂ। ਫਸਲਾਂ ਦੇ ਉੱਤੇ ਫਿਰ ਚਿੱਟੀ ਮੱਖੀ ਦਾ ਹਮਲਾ ਦੇਖ ਨੂੰ ਪਿਆ ਹੈਗਾ। ਕਿ ਕਿਸ ਤਰ੍ਹਾਂ ਕਰੀਏ ਅਸਲ ਵਿੱਚ ਤਾਂ ਇਸ ਤੇ ਕਿਉਂਕਿ ਸਾਡਾ ਤਾਂ ਸਾਰਾ ਹੀ ਵਿਭਾਗ ਲੱਗਿਆ 128 ਜਿਹੜੀਆਂ ਟੀਮਾਂ ਬਣਾ ਕੇ ਮੈਂ ਅੱਜ ਵੀ ਉਹਨਾਂ ਨੂੰ ਮੋਨਿਟਰਿੰਗ ਕਰਦਾ ਹੀ ਰਹਿਣਾ ਹਮੇਸ਼ਾ ਉਹਨਾਂ ਦੇ ਜਿਹੜੀ ਚੀਫ ਨੇ ਵੀ ਕਿੱਥੇ ਕੀ ਕੱਲ ਮੇਰੀ ਮਾਨਸਾਲੇ ਨਾਲ ਗੱਲ ਹੋਈ ਸੀ। ਐ ਮੌਸਮ ਦੇ ਕਾਰਨ ਥੋੜੀ ਜਿਹੀ ਇਹ ਹੋ ਜਾਂਦੀ ਹੈ ਤੇ ਪੰਜ ਚਾਰ ਦਵਾਈਆਂ ਜਿਹੜੀਆਂ ਉਹ ਐਫੀਸ਼ੈਂਟ ਹੈ ਨੇ ਇਸ ਵਾਸਤੇ ਤੇ ਉਹ ਉਹਦੇ ਵਾਸਤੇ ਸਿਫਾਰਿਸ਼ ਕਰਦੇ ਆ ਕਿਸਾਨ ਉਹਨੂੰ ਕਰਕੇ ਤਕਰੀਬਨ ਕੰਟਰੋਲ ਹੁੰਦਾ ਜਾ ਰਿਹਾ ਹੈ ਜਿੰਨੀ ਚਰਚਾ ਹੈ ਅਜੇ ਤੱਕ ਉਥੋਂ ਅਸੀਂ ਬਚੇ ਆ ਕੱਲ ਨੂੰ ਜੇ ਮੌਸਮ ਥੋੜਾ ਸਾਡਾ ਸਾਥ ਦਿੱਤਾ ਤਾਂ ਜ਼ਰੂਰ ਕੁਦਰਤ ਨੂੰ ਤਾਂ ਕੋਈ ਵੀ ਬੰਦਾ ਨਹੀਂ ਰੋਕ ਸਕਦਾ। ਉੰਗੀ ਜੀ ਫਸਲ ਨੂੰ ਲੈ ਕੇ ਕਿਸਾਨ ਕਹਿ ਰਹੇ ਪਹਿਲਾਂ ਸਾਨੂੰ ਬਚਾਈ ਜਾਈ ਬਹੁਤ ਸਾਡੀ ਪਾਣੀ ਕਰਦੇ ਕਿ ਸੀ ਵੀ ਵਾਦਨ ਨੇ ਵੀ ਇੱਕ ਕਮਿਟੀ ਹੈ ਜੀ ਇਨੇ ਸੁਖਬੀਰ ਸਿੰਘ ਬਾਦਲਹੋਰੀ ਟਵੀਟ ਕਰਨ ਯੋਗ ਹੀ ਰਹਿ ਗਏ ਨੇ ਹੋਰ ਉਹਨਾਂ ਦੇ ਪੱਲੇ ਕੋਈ ਗੱਲ ਹੈ ਨਹੀਂ ਪਰੰਤੂ ਇਹ ਅਸੀਂ ਮੂੰਗੀ ਦੀ ਫਸਲ ਜਿਹੜੀ ਸੌਣੀ ਦੀ ਫਸਲ ਝੋਨੇ ਦੀ ਬਜਾਏ ਦੇ ਬਦਲਾਵ ਜੋ ਕਿਹਾ ਸੀਗਾ ਵੀ ਇਹਨੂੰ ਅਸੀਂ ਵੀ ਕੁਝ ਨਾ ਕੁਝ ਕਰ ਦਾਂਗੇ ਪਰ ਜਦੋਂ ਸੌਣੀ ਦੀ ਫਸਲ ਆਊਗੀ ਉਸ ਵੇਲੇ ਜ਼ਰੂਰ ਜਿਹੜੀ ਲੈਣੇ ਆ ਕਿ ਉਹਦੀ ਗੁਣਵੰਤਾ ਸਹੀ ਹੋਣੀ ਚਾਹੀਦੀ ਮਾਰਕਫੈਡ ਅਜੇ ਵੀ ਖਰੀਦਦਾ ਪਰ ਕਿਉਂਕਿ ਕਈ ਵਾਰੀ ਦਵਾਈਆਂ ਦੂਈਆਂ ਛਿੜਕਿਓ ਉਹਦੀ ਕਟਾਈ ਕੀਤੀ ਹੁੰਦੀ ਹੈ ਥੋੜੀ-ਮੋਟੀ ਜਿੱਥੇ ਏਜੰਸੀਆਂ ਆਉਂਦੀਆਂ ਉਹਨਾਂ ਦੀ ਜਿਹੜੀ ਮਿਆਰ ਤੇ ਕਈ ਬਰੀ ਨਹੀਂ ਚੜਦੀ ਫਸਲ ਇਸ ਦੀ ਐਮਐਸਏ ਜਦੋਂ ਫਸਲਾਂ ਉੱਤੇ ਐਮਐਸ ਨੂੰ ਲੈ ਕੇ ਵੀ ਕੋਈ ਸੈਂਟਰ ਦੇ ਵਿੱਚ ਕੋਈ ਗੱਲਬਾਤ ਹੋਣੀ ਹਾਂ ਉਹਨਾਂ ਨੂੰ ਐਮਐਸਬੀ ਬਾਰੇ ਉਹਨਾਂ ਨੇ ਕਿਹਾ ਸੀ ਵੀ ਮੈਂ ਤਾਂ ਕਿਸਾਨਾਂ ਦਾ ਵੀ ਉਹਦਾ اٹھਾਇਆ ਸੀਗਾ ਕਿ ਜਿਹੜੇ ਬਾਰਡਰਾਂ ਤੇ ਬੈਠੇ ਕਿਸਾਨਾਂ ਤੇ ਉਹਨਾਂ ਦੀ ਗੱਲਬਾਤ ਖੁੱਲੇ ਦਿਲ ਨਾਲ ਸੁਣੋ ਔਰ ਉਹਦੇ ਤੇ ਕੁਛ ਨਾ ਕੁਛ ਆਪਣੇ ਵੱਲੋਂ ਜਿਹੜਾ ਜਿਹੜੀ ਉਹਨਾਂ ਨਾਲ ਸਮਝੌਤਾ ਕਰਕੇ ਬਹੁਤ ਸਾਰੀਆਂ ਜਿਹੜੀਆਂ ਜ਼ਾਇਜ਼ ਮੰਗਾਂ ਉਹਨਾਂ ਨੂੰ ਸਮਝਾਵੇ ਉਹਨਾਂ ਨੇ ਕਿਹਾ ਵੀ ਹਾਂ ਇਸ ਬਾਰੇ ਮੈਂ ਵੀ ਸੋਚ ਰਿਹਾ ਦੀ ਸਰਕਾਰ ਨਾਲ ਗੱਲ ਕਰਕੇ ਕੁਝ ਤਰ੍ਹਾਂ ਕੇਜਰੀਵਾਲ ਸਾਹਿਬ ਸਾਹਿਬ ਦੀ ਦਿਨ ਦਿਨ ਹਸਪਤਲ ਵੀ ਗਈ ਜੀ ਇਹ ਵੀ ਚੱਲ ਰਿਹਾ ਹੈਗਾ ਵੀ ਉਹਨਾਂ ਦੇ ਉਹ ਮਾਰਦੇ ਛੰਭੇ ਉਹ ਸੁਣਦੇ ਕਿਉਂਕਿ ਸ਼ੂਗਰ ਦੇ ਕਾਫੀ ਮਰੀਜ਼ ਸਨ ਉਸ ਕਰਕੇ ਉਹਨਾਂ ਦੀ ਜਿਹੜੀ ਡਾਈਟ ਡੂਟ ਵਗੈਰਾ ਉਸ 'ਚ ਮੇਰਾ ਖਿਆਲ ਸਰਕਾਰ ਜਿਹੜੀ ਇਹ ਤੋਂ ਦੀ ਉਹ ਵੱਲ ਤਿਆਰ ਨਹੀਂ ਦੇ ਰਹੀ ਤਾਂ ਤਕਲੀਫਾਂ ਆ ਰਹੀਆਂ ਆ ਉਹ ਤਾਂ ਤੁਸੀਂ ਵੀ ਤੇ ਮੈਂ ਵੀ ਖ਼ਬਾਰਾਂ ਵਿੱਚ ਪੜਿਆ ਉੱਤਰਲੇ ਪਾਸੇ ਉਹ ਸਤਕਾਰਯੋਗ ਇੱਕ ਬਹੁਤ ਵੱਡੀ ਪਾਰਟੀ ਦੇ ਆਗੂ ਨੇ ਦੇਸ਼ ਦੇ ਸਤਕਾਰਯੋਗ ਲੀਡਰ ਹੈ ਤਾਂ ਜਿਨ੍ਹਾਂ ਨੇ ਇਸ ਕਿਉਂਕਿ 3 ਬਾਰ ਦਿੱਲੀ ਦੀ ਸਰਕਾਰ ਚਲਾਈ ਹੈ ਪੰਜਾਬ 'ਚ ਵੀ ਇਹ ਕਮਾਂ ਹੈ ਆਮ ਆਦਮੀ ਪਾਰਟੀ ਦੀ ਆਮ ਆਦਮੀ ਪਾਰਟੀ ਦੀ ਕਨਵੀਨਰ ਨੇ ਸੈਂਟਰ ਗਵਰਨਮੈਂਟ ਨੂੰ ਇਸ ਬਾਰੇ ਜੇ ਗੱਲ ਹੈ ਤਾਂ ਧਿਆਨ ਦੇਣਾ ਚਾਹੀਦਾ ਪੂਰੇ ਪੂਰਾ ਖਿਆਲ ਰੱਖਣਾ ਚਾਹੀਦਾ ਇੱਕ ਸਤਕਾਰਯੋਗ ਲੀਡਰ